ਮੈਡਮ, ਪਹਿਲਾਂ ਇੱਕ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਤੇ ਇੱਕ ਕੱਲ੍ਹ ਤੋਂ ਬਹੁਤ ਵੱਡੀ ਮੁਹਿੰਮ ਜਿਹੜੀ ਆ ਨਸ਼ਿਆਂ ਤੇ ਵਾਰ ਕਰਨ ਲਈ ਤਿਆਰ ਹੋ ਰਹੀ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਸਰਕਾਰ ਦਾ, ਮੈਨੂੰ ਲੱਗਦਾ ਪੰਜਾਬ ਦੀ ਪਹਿਲੀ ਸਰਕਾਰ ਆ ਜਿਹਨੇ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਇੰਨੇ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਜਿਹੜਾ ਉਹ ਅੰਜਾਮ ਦਿੱਤਾ ਹੈ। ਮੈਨੂੰ ਖੁਸ਼ੀ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਮੁੱਚੀ ਲੀਡਰਸ਼ਿਪ, ਚਾਹੇ ਉਹ ਮਿਨਿਸਟਰ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ, ਤੁਹਾਡੀ ਜਾਣਕਾਰੀ ਬਾਰੇ ਦੱਸ ਦੇਵਾਂ ਕਿ ਇੱਕ ਵੱਡੇ ਲੈਵਲ ਤੇ ਅਸੀਂ ਸਮਾਗਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੀ ਲੀਡਰਸ਼ਿਪ ਜਿਹੜੀ ਆ ਉਹ ਹਾਈ ਕਮਾਂਡ ਵੀ ਪਹੁੰਚ ਰਹੀ ਆ। ਸਿਸੋਦੀਆ ਸਾਹਿਬ ਖੁਦ ਜਿਹੜੇ ਇਸ ਮੁਹਿੰਮ ਦੀ ਸ਼ੁਰੂਆਤ ਕਰਨ ਵਾਸਤੇ, ਮਿਨਿਸਟਰ ਸਾਹਿਬ ਸਾਡੇ ਹਰਜੋਤ ਬੈਂਸ ਜੀ ਔਰ ਸਾਡੇ ਲੋਕਲ ਮਿਨਿਸਟਰ ਡਾਕਟਰ ਰਵਜੋਤ ਜੀ ਇਸ ਮੁਹਿੰਮ ਨੂੰ ਜਿਹੜਾ ਉਹ ਆਗਾਜ਼ ਕਰਨਗੇ ਉਹਦਾ। ਔਰ ਇਸ ਮੁਹਿੰਮ ਦੇ ਵਿੱਚ ਕੱਲ੍ਹ ਸਾਡੇ ਬਲਾਕ ਲੈਵਲ ਤੇ ਜਿਹੜੇ ਨੇ ਔਰ ਸਰਕਲ ਲੈਵਲ ਤੇ ਜਿਹੜੇ ਸਾਡੀ ਟੀਮ ਆ, ਉਹ ਸਮੁੱਚੀ ਇਨਵੋਲਵ ਹੋਏਗੀ। ਤੁਹਾਡੀ ਜਾਣਕਾਰੀ ਲਈ ਦੱਸਦਾਂ ਕਿ ਅਸੀਂ ਪੂਰੇ ਜ਼ਿਲ੍ਹੇ ਲੈਵਲ ਤੇ ਹਰ ਹਲਕੇ ਤੇ ਪਿੰਡ ਵਾਈਜ਼, ਸ਼ਹਿਰ ਵਾਈਜ਼ ਐਡਮਿਨਿਸਟ੍ਰੇਸ਼ਨ ਤੇ ਆਮ ਆਦਮੀ ਪਾਰਟੀ ਕਮੇਟੀਆਂ ਬਣਾ ਕੇ ਹਰ ਪਿੰਡ ਪਿੰਡ ਔਰ ਸ਼ਹਿਰ ਸ਼ਹਿਰ ਜਿਹੜਾ ਉਹ ਜਾਗਰੂਕਤਾ ਅਭਿਆਨ ਚਲਾਵਾਂਗੇ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰੂੰਗੀ ਕਿ ਆਓ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਵਾਸਤੇ ਇਕਜੁੱਟ ਹੋਈਏ, ਕਿਉਂਕਿ ਨਸ਼ਾ ਇੱਕ ਐਸਾ ਕੋਹੜ ਆ ਜਿਹਨੇ ਸਾਡੇ ਪੰਜਾਬ ਦੀ ਜਵਾਨੀ ਖਾ ਲਈ। ਅਸੀਂ ਉਹ ਪੰਜਾਬੀ ਆ, ਸਾਡਾ ਉਹ ਸੂਬਾ ਸੀਗਾ ਜਿਹੜਾ ਪੰਜਾਬ ਦੀ ਜਵਾਨੀ ਪਹਿਲਵਾਨੀ ਦੇ ਨਾਲ ਜਾਣਿਆ ਜਾਂਦਾ ਸੀਗਾ। ਅੱਜ ਸਾਡੇ ਗੱਭਰੂ ਨਸ਼ਿਆਂ ਦਾ ਸ਼ਿਕਾਰ ਹੋ ਗਏ। ਮੈਨੂੰ ਕਹਿੰਦਿਆਂ ਬੜਾ ਦੁੱਖ ਹੋ ਰਿਹਾ ਕਿ ਸਰਕਾਰਾਂ ਨੇ ਆਪਣੇ ਡਰੱਗ ਮਾਫੀਆ ਨੂੰ ਪੈਸੇ ਕਮਾਉਣ ਵਾਸਤੇ ਇਹਨੂੰ ਧੰਦਾ ਬਣਾ ਕੇ ਸਾਡੇ ਪੰਜਾਬ ਦੀ ਜਵਾਨੀ ਖਰਾਬ ਕਰ ਦਿੱਤੀ। ਪੰਜਾਬ ਦੀ ਪਹਿਲੀ ਸਰਕਾਰ ਆ ਜਿਹਨੇ ਆਪਣੇ ਬੇਸ਼ੱਕ ਕੋਈ ਉਹਨਾਂ ਦਾ ਆਪਣਾ ਕੋਈ ਵਲੰਟੀਅਰ ਜਾਂ ਉਹਨਾਂ ਦਾ ਕੋਈ ਆਪਣਾ ਲੀਡਰ ਵੀ ਇਸ ਡਰੱਗ ਮਾਫੀਏ ਦੇ ਵਿੱਚ ਇਨਵੋਲਵ ਆ, ਤੇ ਭਗਵੰਤ ਸਿੰਘ ਮਾਨ ਜੀ ਵੱਲੋਂ ਸਖਤ ਹਦਾਇਤਾਂ ਨੇ, ਕੋਈ ਬਖਸ਼ਿਆ ਨਹੀਂ ਜਾਏਗਾ। ਤੁਸੀਂ ਦੇਖਿਆ ਹੋਣਾ ਬੁਲਡੋਜ਼ਰ ਮੁਹਿੰਮ ਜਿਹੜੀ ਆ ਪਿਛਲੇ ਇੱਕ ਮਹੀਨੇ ਤੋਂ ਚੱਲ ਰਹੀ ਆ। ਡਰੱਗ ਮਾਫੀਆ 'ਚ ਕੋਈ ਵੀ ਪੋਲੀਟੀਕਲ, ਸੋਸ਼ਲ, ਕੋਈ ਵੀ ਬੰਦਾ ਜਿਹੜਾ ਉਹਨੂੰ ਪੰਜਾਬ ਗੌਰਮੈਂਟ ਵੱਲੋਂ ਬਖਸ਼ਿਆ ਨਹੀਂ ਜਾ ਰਿਹਾ। ਐਡਮਿਨਿਸਟ੍ਰੇਸ਼ਨ ਨੂੰ ਸਖਤ ਹਦਾਇਤਾਂ ਨੇ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਸਾਡਾ ਇੱਕ ਹੀ ਮਿਸ਼ਨ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਔਰ ਬਹੁਤ ਜਲਦੀ ਆਉਣ ਵਾਲੇ ਮਹੀਨੇ, ਡੇਢ ਮਹੀਨੇ ਦੀ ਮੁਹਿੰਮ ਚੋਂ ਅਸੀਂ ਲੋਕਾਂ ਅੱਗੇ ਇਹ ਬੇਨਤੀ ਕਰਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਆਓ ਇਸ ਮੁਹਿੰਮ ਦਾ ਹਿੱਸਾ ਬਣੀਏ। ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ, ਤੁਹਾਡੇ ਵਾਰਡ 'ਚ ਕੋਈ ਵੀ ਜਿਹੜਾ ਵੀ ਕੋਈ ਵਿਅਕਤੀ ਜਿੱਥੇ ਤੁਹਾਨੂੰ ਸ਼ੱਕ ਹੈ ਕਿ ਉਹ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ, ਉਹਦੀ ਸੂਚਨਾ ਜਿਹੜੀ ਉਹ ਐਡਮਿਨਿਸਟ੍ਰੇਸ਼ਨ ਨੂੰ ਦਿਓ। ਆਓ ਸਾਰੇ ਰਲ ਕੇ ਇਸ ਨਸ਼ੇ ਦੇ ਵਿਰੁੱਧ ਦੇ ਯੁੱਧ ਨੂੰ ਸਫਲਤਾਪੂਰਵਕ ਜਿਹੜਾ ਉਹ ਪੂਰਾ ਕਰੀਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਡਮ, 31 ਮਈ ਦਾ ਜਿਹੜਾ ਇੱਕ ਟੀਚਾ ਰੱਖਿਆ ਗਿਆ ਹੈ ਡੀਜੀਪੀ ਸਾਹਿਬ ਵੱਲੋਂ, ਕੀ ਲੱਗਦਾ ਤੁਹਾਨੂੰ ਕਿ ਟੀਚਾ ਪੂਰਾ ਹੋ ਜਾਊਗਾ ਜਾਂ ਹੋਰ ਕਿੱਦਾਂ ਦੀ ਤੁਸੀਂ ਜ਼ਰੂਰਤ ਚਾਹੁੰਦੇ ਆ ਜਾਂ ਕਿੱਦਾਂ ਦੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਡੈਫੀਨੇਟਲੀ ਕਿਉਂ ਨਹੀਂ ਪੂਰਾ ਹੋਊਗਾ? ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕੋਈ ਵੀ ਯੁੱਧ ਜਦੋਂ ਉਹਦੇ ਚ ਜਨਤਾ ਸ਼ਾਮਲ ਹੋ ਜਾਏ, ਇਹ ਹੋ ਹੀ ਨਹੀਂ ਸਕਦਾ ਉਹ ਨੇਪਰੇ ਨਾ ਚੜ੍ਹੇ।
ਅੱਜ ਜ਼ਰੂਰਤ ਕਿਹਨੂੰ? ਅੱਜ ਜ਼ਰੂਰਤ ਆ ਆਮ ਲੋਕਾਂ ਨੂੰ ਇਨਵੋਲਵ ਹੋਣ ਦੀ। ਅਗਰ ਅਸੀਂ ਆਪਣੇ ਸੂਬੇ ਨੂੰ ਪਿਆਰ ਕਰਦੇ ਹਾਂ, ਜਿਹੜੀ ਅਸੀਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਔਰ ਵਾਰਡ-ਵਾਰਡ ਜਿਹੜੀ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ, ਉਹਦੇ 'ਚ ਅਸੀਂ ਲੋਕਾਂ ਦੇ ਘਰ ਜਾ ਕੇ ਕੁੰਡਾ ਖੜਕਾ ਕੇ ਉਹਨਾਂ ਨੂੰ ਅਵੇਅਰ ਕਰਾਂਗੇ ਕਿ ਇਸ ਨੰਬਰ ਤੇ ਤੁਸੀਂ ਸੂਚਨਾ ਦਿਓ, ਤੁਹਾਨੂੰ ਪ੍ਰੋਟੈਕਟ ਕੀਤਾ ਜਾਏਗਾ, ਤੁਹਾਡਾ ਨਾਮ ਜਿਹੜਾ, ਉਹਨਾਂ ਦੀ ਸੁਰੱਖਿਆ, ਉਹਨਾਂ ਦਾ ਜਿਹੜੇ ਵੀ ਉਹਨਾਂ ਦੇ ਸਿਕਿਉਰਿਟੀ ਮਾਪਦੰਡ ਨੇ, ਉਹ ਪ੍ਰਸ਼ਾਸਨ ਔਰ ਗਵਰਨਮੈਂਟ ਜਿਹੜਾ ਉਹ ਇਨਸ਼ੋਰ ਕਰੇਗੀ। ਪਰ ਹਰ ਵਿਅਕਤੀ, ਹਰ ਗਲੀ ਦਾ ਵਿਅਕਤੀ ਇਸ ਮੁਹਿੰਮ 'ਚ ਅਗਰ ਇਨਵੋਲਵ ਹੋਏਗਾ ਤੇ ਕਿਉਂ ਨਹੀਂ, ਜਦੋਂ ਪੰਜਾਬ ਦੇ ਸਾਰੇ ਕਰੋੜਾਂ ਸਾਥੀ ਇਕਜੁੱਟ ਹੋ ਕੇ ਬਿਨਾਂ ਕਿਸੇ ਪਾਰਟੀ, ਮੈਂ ਤੇ ਦੂਸਰੇ ਪਾਰਟੀਆਂ ਦੇ ਲੀਡਰਾਂ ਨੂੰ ਵੀ ਕਹੂੰਗੀ ਕਿ ਆਓ ਪੰਜਾਬ ਦੀ ਖਾਤਰ, ਬੇਸ਼ੱਕ ਇਹ ਮੁਹਿੰਮ ਪੰਜਾਬ ਗਵਰਨਮੈਂਟ ਦੀ ਆ, ਲੇਕਿਨ ਇਹ ਮੁਹਿੰਮ ਪੰਜਾਬ ਵਾਸੀਆਂ ਲਈ ਆ। ਆਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧਰਮ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਰੇ ਰਲ ਕੇ ਇਸ ਕੋਹੜ ਦੇ ਖਿਲਾਫ ਲੜੀਏ। ਬਹੁਤ ਬਹੁਤ ਧੰਨਵਾਦ।